ਸਤਿ ਸ੍ਰੀ ਅਕਾਲ ਮੇਰਾ ਵੀਰ ਭਰਾ, ਅੱਜ ਆਪਾਂ ਫੇਰ ਗੱਡੀ ਲੈ ਕੇ ਆਏ ਆ, ਛੋਟਾ ਹਾਥੀ ਗੱਡੀ ਲੈ ਕੇ। ਨਵੀਂ ਗੱਡੀ ਹੈ ਜੀ, ਪ- ਦੋ ਹਜ਼ਾਰ ਪੱਚੀ ਮਾਡਲ, ਛੇਵੇਂ ਮਹੀਨੇ ਦਾ, ਤਿੰਨ ਮਹੀਨੇ ਹੋਏ ਆ ਗੱਡੀ ਲਏ ਨੂੰ। ਨਵੀਂ ਗੱਡੀ ਹੈ ਜੀ, ਓਕੇ ਰਿਪੋਰਟ ਆ ਗੱਡੀ। ਤੁਹਾਨੂੰ ਚੈੱਕ ਕਰਾ ਦਿੰਦੇ ਆ ਸਾਰੀ, ਆਜੋ ਜੀ, ਜਾਣਕਾਰੀ ਤੁਹਾਨੂੰ ਦਿੰਦੇ ਆ ਗੱਡੀ ਦੀ ਸਾਰੀ। ਬਾਕੀ ਨੰਬਰ ਵੀ ਆਪਾਂ ਤੁਹਾਨੂੰ ਮਾਲਕ ਦਾ ਦਵਾਂਗੇ ਜੀ, ਸਿੱਧੀ ਗੱਲਬਾਤ ਮਾਲਕ ਨਾਲ ਕਰੋ ਜੀ। ਘਰ ਖਲੋਤੀ ਗੱਡੀ ਹੈ। ਆਹ ਦੇਖੋ ਸਾਰਾ ਹੀ ਨਵਾਂ ਜੀ, ਅੰਦਰੋਂ ਦੇਖ ਲਓ ਤੁਸੀਂ, ਸਾਰਾ ਸਾਫ਼ ਆ ਜੀ। ਤੇ ਇਹ ਕਿਸੇ ਬੰਦੇ ਨੇ ਲਿਆ ਸੀ ਤੇ ਚਲੋ ਉਹਨੇ ਗਾਂਹ ਨਹੀਂ ਚਲਾਇਆ ਤੇ ਉਹਨੇ ਇੰਨਾ ਕੁ ਚਲਾਇਆ ਸੀ ਤੇ ਵਧੀਆ ਵਾ। ਉਹਦਾ ਆ ਨੰਬਰ ਆ ਪਚਾਨਵੇਂ ਜ਼ੀਰੋ ਇੱਕ ਛੇ ਚੌਂਹਠ ਅੱਠ ਪੰਜ ਪੰਜ, ਪਚਾਨਵੇਂ ਜ਼ੀਰੋ ਇੱਕ ਛੇ ਚੌਂਹਠ ਅੱਠ ਪੰਜ ਪੰਜ। ਇਹ 'ਤੇ ਤੁਸੀਂ ਗੱਲਬਾਤ ਕਰ ਸਕਦੇ ਆ ਜਿਹੜਾ ਗੱਡੀ ਦਾ ਮਾਲਕ ਆ ਜੀ। ਠੀਕ ਆ ਜੀ। ਟਾਇਰ ਚਾਰੇ ਨਵੇਂ ਆ ਜੀ, ਪਿੱਛੋਂ ਬਾਡੀ ਬੂਡੀ ਚੈੱਕ ਕਰ ਸਕਦੇ ਤੁਸੀਂ, ਸਾਰਾ ਓਕੇ ਰਿਪੋਰਟ ਆ ਜੀ। ਬਾਡੀ ਬਣੀ ਹੋਈ ਆ, ਦੁਬਾਰਾ ਤੁਹਾਨੂੰ ਬਾਡੀ ਬਣਾਉਣ ਦੀ ਲੋੜ ਨਹੀਂ ਜੀ। ਪੂਰੀ ਲੋ ਬੈੱਡ ਹੈਵੀ ਬਾਡੀ ਬਣੀ ਹੋਈ ਹੈ ਜੀ ਇਹਦੀ। ਸਾਰਾ ਚੱਕਰ ਮਾਰ ਕੇ ਤੁਹਾਨੂੰ ਦਿਖਾ ਦੇਣਾ ਇਧਰੋਂ ਵੀ ਸਾਰਾ ਜੀ। ਆਹ ਅੱਗੋਂ ਫਰੰਟ ਤੇ ਬੰਪਰ ਵੀ ਲਾ ਰੱਖਿਆ ਜੀ। ਲੋਕਲ ਨੰਬਰ ਆ ਜੀ, ਜਲੰਧਰ ਦਾ ਨੰਬਰ ਆ ਪੀ ਬੀ ਜ਼ੀਰੋ ਅੱਠ, ਚੈੱਕ ਕਰ ਲਓ ਚੰਗੀ ਤਰ੍ਹਾਂ। ਇਹ ਕਿਸੇ ਦੇ ਘਰੇ ਖਲੋਤੀ ਹੋਈ ਆ। ਜਿੰਨੇ ਕਨੈਕਟ ਕਰਨਾ ਮੇਰੇ ਵੀਰ ਨੇ, ਨੰਬਰ ਤੁਹਾਨੂੰ ਆਪਾਂ ਦਿਖਾਤਾ ਸੀ ਦੁਬਾਰਾ, ਤੇ ਦੁਬਾਰਾ ਇੱਕ ਵਾਰੀ ਫੇਰ ਆਪਾਂ ਬੋਲ ਦਿੰਦੇ ਆ, ਪਚਾਨਵੇਂ ਜ਼ੀਰੋ ਇੱਕ ਛੇ ਚੌਂਹਠ ਅੱਠ ਪੰਜ ਪੰਜ ਜੀ। ਠੀਕ, ਜਿੰਨੇ ਵੀ ਕਨੈਕਟ ਕਰਨਾ ਮੇਰਾ ਵੀਰ ਭਰਾ ਕਨੈਕਟ ਕਰ ਸਕਦਾ। ਤੇ ਤੇ ਚਾਰੇ ਟਾਇਰ ਨਵੇਂ ਆ ਜੀ। ਖਲੋਤੀ ਗੱਡੀ ਆ ਕਿਸੇ ਦੇ ਘਰ, ਚੱਲੀ ਵੀ ਕੁਛ ਨਹੀਂ ਗੱਡੀ ਹੈ। ਤੇ ਇਸ ਟਾਈਮ ਸਾਡੇ ਕੋਲ ਚਾਬੀ ਹੈ ਨਹੀਂ, ਨਹੀਂ ਤੇ ਆਪਾਂ ਤੁਹਾਨੂੰ ਇਸ ਟਾਈਮ ਸਾਡੇ ਕੋਲ ਚਾਬੀ ਹੈ ਨਹੀਂ, ਨਹੀਂ ਤੁਹਾਨੂੰ ਆਪਾਂ ਮੀਟਰ ਵੀ ਚੈੱਕ ਕਰਾ ਦੇਣਾ ਸੀ। ਤੇ ਨਵੀਂ ਗੱਡੀ ਹੈ, ਤੁਹਾਨੂੰ ਵੀ ਪਤਾ ਤਿੰਨ ਕੁ ਮਹੀਨੇ ਬੰਦਾ ਕਿੰਨੀ ਕੁ ਗੱਡੀ ਚਲਾ ਸਕਦਾ। ਤੇ ਬਾਕੀ ਜੋ ਵੀ ਤੁਹਾਡੀ ਗੱਲਬਾਤ ਹੋਣੀ ਮਾਲਕ ਨਾਲ ਕਰ ਸਕਦੇ ਆ ਜੋ ਵੀ। ਤੇ ਗੱਡੀ ਐਨ ਓਕੇ ਰਿਪੋਰਟ ਆ ਜੀ। ਜਿਹੜੇ ਗੱਡੀ ਨੂੰ ਕੰਮ ਹੋਣ ਵਾਲੇ ਹੁੰਦੇ ਆ, ਏਜੰਸੀ 'ਚ ਲਿਆ ਕੇ ਜਿਹੜੇ ਕੰਮ ਕਰਨ ਵਾਲੇ ਹੁੰਦੇ ਆ, ਅਸੈਸਰੀ ਵਗੈਰਾ, ਉਹਨੇ ਬੰਪਰ ਵਗੈਰਾ ਵੀ ਲਾ ਲਾ ਲਿਆ, ਬਾਡੀ ਵੀ ਬਣਾ ਲਈ ਆ, ਉੱਤੋਂ ਵੀ ਸਾਰਾ ਬਹੁਤ ਵਧੀਆ ਬਣਾਇਆ ਤੇ ਸਟੱਪਣੀ ਵੀ ਨਾਲ ਹੀ ਆ ਜੀ। ਸਟੱਪਣੀ ਵੀ ਨਵੀਂ ਆ, ਤਰਪਾਲ ਉਹਨੇ ਪਾਈ ਹੋਈ ਆ ਤੇ ਓਕੇ ਰਿਪੋਰਟ ਗੱਡੀ ਆ ਜੀ। ਜਦੋਂ ਮਰਜ਼ੀ ਤੁਸੀਂ ਮਾਲਕ ਨਾਲ ਕਨੈਕਟ ਕਰ ਸਕਦੇ ਆ ਜੀ। ਠੀਕ, ਧੰਨਵਾਦ। ਫੇਰ ਇਦਾਂ ਹੀ ਆਪਾਂ ਵੀਡੀਓ ਲੈ ਕੇ ਆਉਂਦੇ ਰਵਾਂਗੇ, ਨਵੀਂ ਤੋਂ ਨਵੀਂ ਗੱਡੀ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਵਾਂਗੇ ਜੀ।